ਸਤਿ ਸ਼੍ਰੀ ਅਕਾਲ ਤੇ ਸਲਾਮ ਦੋਸਤੋ, ਮੈਂ ਜੀ ਤੁਹਾਡਾ ਹੋਸਟ ਅਤੇ ਤੁਹਾਡਾ ਦੋਸਤ ਰਾਵੀ ਖਾਨ। ਸੋ ਲੈ ਕੇ ਹਾਜ਼ਰ ਹਾਂ ਪ੍ਰੋਗਰਾਮ ਸਿਰਨਾਵੇਂ। ਸੋ ਦੋਸਤੋ, ਇਸ ਪ੍ਰੋਗਰਾਮ ਵਿੱਚ ਆਪਾਂ ਪੰਜਾਬ ਦੇ ਮਹਾਨ ਗਾਇਕ, ਗਾਇਕਾਵਾਂ, ਗੀਤਕਾਰਾਂ, ਸੰਗੀਤਕਾਰਾਂ, ਕਹਾਣੀਕਾਰਾਂ ਦਾ ਜ਼ਿਕਰ ਕਰਦੇ ਹਾਂ, ਜਿਨ੍ਹਾਂ ਨੇ ਦੁਨੀਆ ਵਿੱਚ ਨਿਮਾਣਾ ਮਾਣ ਅਤੇ ਨਾਮ ਖੱਟਿਆ ਏ। ਸੋ ਇਸੇ ਪ੍ਰੋਗਰਾਮ ਦੇ ਤਹਿਤ ਅੱਜ ਗੱਲ ਕਰਨ ਜਾ ਰਹੇ ਹਾਂ ਉਸ ਮਹਾਨ ਗਾਇਕਾ ਦੀ, ਜਿਸ ਦਾ ਨਾਮ ਅਤੇ ਜ਼ਿਕਰ ਪੰਜਾਬੀਆਂ ਦੀ ਦਿਲ ਤੇ ਜ਼ੁਬਾਨ ਤੇ ਹਮੇਸ਼ਾ ਰਹਿੰਦਾ ਏ। ਸੋ ਮੇਰੀ ਮੁਰਾਦ ਅਮਰਜੋਤ ਚਮਕੀਲਾ। ਸੋ ਦੋਸਤੋ, ਗੱਲ ਕਰਦੇ ਹਾਂ ਅਮਰਜੋਤ ਚਮਕੀਲਾ ਹੋਣਾਂ ਦੇ ਜਨਮ ਅਤੇ ਜਨਮ ਸਥਾਨ ਬਾਰੇ। ਸੋ ਅਮਰਜੋਤ ਚਮਕੀਲਾ ਹੋਣਾਂ ਦਾ ਜਨਮ ਛੇ ਅਕਤੂਬਰ ਉੱਨੀ ਸੌ ਸੱਠ ਨੂੰ ਡੋਗਰ ਬਸਤੀ ਫਰੀਦਕੋਟ ਸ਼ਹਿਰ ਵਿੱਚ ਹੋਇਆ। ਗੱਲ ਕਰੀਏ ਮਾਤਾ ਪਿਤਾ ਦੀ ਤਾਂ ਪਿਤਾ ਸਰਦਾਰ ਗੁਰਚਰਨ ਸਿੰਘ ਲੋਕ ਸੰਪਰਕ ਵਿਭਾਗ ਵਿੱਚ ਡਰਾਮਾ ਇੰਸਪੈਕਟਰ ਸਨ ਅਤੇ ਮਾਤਾ ਰਾਜਵੰਸ਼ ਕੌਰ ਇੱਕ ਘਰੇਲੂ ਔਰਤ ਸਨ। ਜੇਕਰ ਗੱਲ ਕਰੀਏ ਅਮਰਜੋਤ ਚਮਕੀਲਾ ਹੋਣਾਂ ਦੇ ਭੈਣ ਭਰਾਵਾਂ ਬਾਰੇ ਤਾਂ ਅਮਰਜੋਤ ਚਮਕੀਲਾ ਹੋਣੀ ਸੱਤ ਭੈਣ ਭਰਾ ਸਨ, ਜਿਨ੍ਹਾਂ ਵਿੱਚੋਂ ਚਾਰ ਭਰਾ ਅਤੇ ਤਿੰਨ ਭੈਣਾਂ ਅਤੇ ਪੰਜਵੇਂ ਨੰਬਰ ਤੇ ਅਮਰਜੋਤ ਚਮਕੀਲਾ ਸਨ। ਦੋਸਤੋ, ਜੇਕਰ ਗੱਲ ਕਰੀਏ ਅਮਰਜੋਤ ਚਮਕੀਲਾ ਹੋਣਾਂ ਦੇ ਪਰਿਵਾਰਕ ਗਾਇਕੀ ਦੀ ਸਾਂਝ ਦੀ ਤਾਂ ਬਿਨਾਂ ਸ਼ੱਕ ਅਮਰਜੋਤ ਤੇ ਵਧੀਆ ਗਾਇਕਾ ਸੀ ਹੀ ਸੀ, ਪਰ ਅਮਰਜੋਤ ਦੀਆਂ ਦੋ ਭੈਣਾਂ ਵੀ ਵਧੀਆ ਗਾਇਕਾਵਾਂ ਸਨ ਅਤੇ ਭਰਾ ਪੱਪੂ ਵੀ ਵਧੀਆ ਗਾਇਕ ਸੀ। ਸੋ ਪਰਿਵਾਰਕ ਪਿਛੋਕੜ ਅਤੇ ਪਰਿਵਾਰਕ ਸਾਂਝ ਵੀ ਗਾਇਕੀ ਨਾਲ ਜੁੜੀ ਹੋਈ ਸੀ ਅਮਰਜੋਤ ਚਮਕੀਲਾ ਹੋਣਾਂ ਦੀ। ਸੋ ਦੋਸਤੋ, ਜੇਕਰ ਗੱਲ ਕਰੀਏ ਅਮਰਜੋਤ ਚਮਕੀਲਾ ਹੋਣਾਂ ਦੀ ਪੜ੍ਹਾਈ ਲਿਖਾਈ ਬਾਰੇ ਤਾਂ ਦਸਵੀਂ ਤੱਕ ਦੀ ਪੜ੍ਹਾਈ Kamla Nehru Jain senior secondary school Faridkot ਤੋਂ ਕੀਤੀ। ਤੁਹਾਨੂੰ ਦੱਸ ਦਈਏ ਕਿ ਵਧੀਆ ਵਿਦਿਆਰਥਣ ਹੋਣ ਦੇ ਨਾਲ ਨਾਲ ਇੱਕ ਵਧੀਆ ਅਥਲੀਟ ਵੀ ਸਨ ਅਮਰਜੋਤ ਚਮਕੀਲਾ। ਸੋ ਇਸ ਫੋਟੋ ਵਿੱਚ ਅਮਰਜੋਤ ਚਮਕੀਲਾ ਹੋਣਾਂ ਨੂੰ ਇਨਾਮ ਦਿੰਦੇ ਹੋਏ ਮਿਲਖਾ ਸਿੰਘ ਅਥਲੀਟ ਵੀ ਨਜ਼ਰ ਆ ਰਹੇ ਹਨ। ਸੋ ਦੋਸਤੋ, ਹੁਣ ਗੱਲ ਕਰਦੇ ਹਾਂ ਅਮਰਜੋਤ ਚਮਕੀਲਾ ਹੋਣਾਂ ਦੀ ਸਟੇਜੀ ਸ਼ੁਰੂਆਤ ਬਾਰੇ। ਅਮਰਜੋਤ ਚਮਕੀਲਾ ਹੋਣਾਂ ਦੀ ਵੱਡੀ ਭੈਣ ਇੰਦਰਜੀਤ ਕੌਰ ਕਸ਼ਮੀਰੀ ਇੱਕ ਬਹੁਤ ਵਧੀਆ ਗਾਇਕਾ ਸੀ, ਜਿਸ ਦਾ ਵਿਆਹ ਬੂਟੇ ਗੱਪੀ ਨਾਲ ਹੋਇਆ ਸੀ, ਜਿਸ ਦਾ ਜ਼ਿਕਰ ਚਮਕੀਲਾ ਸਾਹਿਬ ਨੇ ਇੱਕ ਗੀਤ ਵਿੱਚ ਵੀ ਕੀਤਾ ਸੀ। ਅਮਰਜੋਤ ਆਪਣੀ ਵੱਡੀ ਭੈਣ ਇੰਦਰਜੀਤ ਕੌਰ ਕਸ਼ਮੀਰੀ ਨਾਲ ਲੋਕ ਸੰਪਰਕ ਵਿਭਾਗ ਦੇ ਪ੍ਰੋਗਰਾਮਾਂ ਵਿੱਚ ਹਿੱਸਾ ਲੈਂਦੇ ਹੁੰਦੇ ਸੀ ਅਤੇ ਬੂਟੇ ਗੱਪੀ ਤੋਂ ਕਈ ਗੀਤਾਂ ਦਾ ਰਿਆਜ਼ ਵੀ ਕੀਤਾ ਸੀ। ਸੰਗੀਤਕ ਸਿੱਖਿਆ ਅਮਰਜੋਤ ਆਪਣੀ ਭੈਣ ਤੋਂ ਹੀ ਲੈਂਦੀ ਰਹੀ। ਕੁਝ ਅਮਰਜੋਤ ਤੇ ਰੱਬ ਦੀ ਕਿਰਪਾ ਵੀ ਸੀ।
ਦੋਸਤੋ, ਇਹ ਸਭ ਚੱਲਦੇ ਅਮਰਜੋਤ ਚਮਕੀਲਾ ਹੋਣਾਂ ਨੇ ਗਾਇਕੀ ਦੇ ਖੇਤਰ ਵਿੱਚ ਜਾਣ ਦਾ ਪੱਕਾ ਮਨ ਬਣਾ ਲਿਆ। ਹੁਣ ਇੱਕ ਐਸੇ ਪਲੇਟਫਾਰਮ ਦੀ ਜ਼ਰੂਰਤ ਸੀ ਜਿਸ ਨਾਲ ਗਾਇਕੀ ਖੇਤਰ ਵਿੱਚ ਅੱਗੇ ਵਧਿਆ ਜਾ ਸਕੇ। ਇਸ ਤੋਂ ਬਾਅਦ ਅਮਰਜੋਤ ਚਮਕੀਲਾ ਨਰਿੰਦਰ ਬੀਬਾ ਜੀ ਹੋਣਾਂ ਦੇ ਭਰਾ ਅਮੀਰ ਸਿੰਘ ਰਾਣਾ ਅਤੇ ਭੈਣ ਸਤਿੰਦਰ ਬੀਬਾ ਜੀ ਹੋਣਾਂ ਕੋਲ ਚਲੇ ਗਏ ਅਤੇ ਉਹਨਾਂ ਨਾਲ ਪ੍ਰੋਗਰਾਮਾਂ ਤੇ ਜਾਣਾ ਸ਼ੁਰੂ ਕਰ ਦਿੱਤਾ, ਜੋ ਇੱਕ ਵਧੀਆ ਸ਼ੁਰੂਆਤ ਸਾਬਤ ਹੋਈ। ਦੋਸਤੋ, ਹਜੇ ਅਮਰਜੋਤ ਚਮਕੀਲਾ ਸਟੇਜ ਦੇ ਪੂਰੇ ਮਾਹਰ ਨਹੀਂ ਹੋਏ ਸੀ ਕਿ ਅਚਾਨਕ ਅਮੀਰ ਸਿੰਘ ਰਾਣਾ ਨੂੰ ਕਿਸੇ ਕੇਸ ਵਿੱਚ ਜੇਲ੍ਹ ਜਾਣਾ ਪਿਆ ਅਤੇ ਅਮਰਜੋਤ ਚਮਕੀਲਾ ਨੂੰ ਅਮੀਰ ਸਿੰਘ ਰਾਣਾ ਅਤੇ ਸਤਿੰਦਰ ਬੀਬਾ ਦਾ ਘਰ ਛੱਡ ਕੇ ਲੁਧਿਆਣਾ ਆਉਣਾ ਪਿਆ। ਇਸ ਤੋਂ ਬਾਅਦ ਅਮਰਜੋਤ ਚਮਕੀਲਾ ਆਪਣੇ ਭਰਾ ਪੱਪੂ ਅਤੇ ਭੈਣ ਇੰਦਰਜੀਤ ਕੌਰ ਨਾਲ ਪੱਕੇ ਤੌਰ ਤੇ ਲੁਧਿਆਣਾ ਵਸਣ ਲੱਗ ਗਏ ਅਤੇ ਉਹਨਾਂ ਨੇ ਗਾਇਕੀ ਦੀਆਂ ਕਲਾਸਾਂ ਸਰਦਾਰ ਜਸਵੰਤ ਸਿੰਘ ਭਵਰਾ ਹੋਣਾਂ ਕੋਲੋਂ ਲੈਣੀਆਂ ਸ਼ੁਰੂ ਕਰ ਦਿੱਤੀਆਂ। ਸੋ ਦੋਸਤੋ, ਇਸ ਦੇ ਨਾਲ ਹੀ ਅਮਰਜੋਤ ਚਮਕੀਲਾ ਹੋਣਾਂ ਨੇ ਧੰਨਾ ਸਿੰਘ ਰੰਗੀਲਾ ਅਤੇ ਕਰਨੈਲ ਗਿੱਲ ਹੋਣਾਂ ਨਾਲ ਸਟੇਜਾਂ ਲਾਉਣੀਆਂ ਸ਼ੁਰੂ ਕਰ ਦਿੱਤੀਆਂ, ਜੋ ਇੱਕ ਵਧੀਆ ਸ਼ੁਰੂਆਤ ਸੀ। ਦੋਸਤੋ, ਉਸ ਸਮੇਂ ਕਲਾਕਾਰ ਤੇ ਬਹੁਤ ਸਾਰੇ ਚਰਚਾ ਵਿੱਚ ਸਨ, ਪਰ ਦੋ ਕਲਾਕਾਰਾਂ ਦੀਆਂ ਬਹੁਤ ਧੁੰਮਾਂ ਪਈਆਂ ਹੋਈਆਂ ਸਨ। ਇੱਕ ਸੀ ਕਲੀਆਂ ਦਾ ਬਾਦਸ਼ਾਹ ਕੁਲਦੀਪ ਮਾਣਕ ਅਤੇ ਅਮਰ ਸਿੰਘ ਚਮਕੀਲਾ। ਦੋਸਤੋ, ਮਾਣਕ ਸਾਹਿਬ ਤੇ ਚੋਟੀ ਦੇ ਕਲਾਕਾਰ ਸੀ, ਪਰ ਚਮਕੀਲਾ ਹਜੇ ਮਾਰਕੀਟ ਵਿੱਚ ਬਿਲਕੁਲ ਨਵਾਂ ਸੀ, ਜਿਸ ਦਾ ਸਿਰਫ ਹਾਲੇ ਇੱਕ ਹੀ ਤਵਾ ਰਿਲੀਜ਼ ਹੋਇਆ ਸੀ, ਸੁਰਿੰਦਰ ਸੋਨੀਆ ਨਾਲ ਕੁੜਤੀ ਸੱਤ ਰੰਗ ਦੀ। ਦੋਸਤੋ, ਉਸ ਸਮੇਂ H M B music company ਦੀ ਫੁੱਲ ਚੜ੍ਹਾਈ ਹੁੰਦੀ ਸੀ ਅਤੇ ਕੁਲਦੀਪ ਮਾਣਕ ਸਾਹਿਬ ਐਚ ਐਮ ਬੀ ਦਾ ਚਹੇਤਾ ਕਲਾਕਾਰ ਸੀ। ਸਭ ਤੋਂ ਪਹਿਲਾਂ ਅਮਰਜੋਤ ਹੋਣਾਂ ਦਾ ਤਵਾ ਕੁਲਦੀਪ ਮਾਣਕ ਨਾਲ ਉੱਨੀ ਸੌ ਤਰਾਸੀ ਵਿੱਚ ਰਿਲੀਜ਼ ਹੋਇਆ, ਇੱਕ ਤੂੰ ਹੋਵੇਂ ਇੱਕ ਮੈਂ ਹੋਵਾਂ, ਜੋ ਬਹੁਤ ਸੁਪਰ ਹਿੱਟ ਰਿਹਾ। ਫਿਰ ਤਾਂ ਦੋਸਤੋ ਚੱਲ ਸੋ ਚੱਲ। ਇਸ ਤੋਂ ਬਾਅਦ ਅਮਰਜੋਤ ਹੋਣਾਂ ਦਾ ਪਿਆਰਾ ਸਿੰਘ ਪੰਛੀ ਨਾਲ ਇੱਕ ਤਵਾ ਰਿਲੀਜ਼ ਹੋਇਆ, ਜਿਸ ਤਵੇ ਵਿੱਚ ਅਨੇਕਾਂ ਹੋਰ ਵੀ ਕਲਾਕਾਰ ਸਨ। ਦੋਸਤੋ, ਇਸ ਸਮੇਂ ਦੌਰਾਨ ਅਮਰਜੋਤ ਚਮਕੀਲਾ ਪੂਰੀ ਤਰ੍ਹਾਂ ਪੰਜਾਬੀ ਸਰੋਤਿਆਂ ਦੀ ਚਰਚਾ ਵਿੱਚ ਛਾ ਚੁੱਕੀ ਸੀ। ਇਸ ਤੋਂ ਬਾਅਦ ਤਾਂ ਦੋਸਤੋ ਖਾੜਿਆਂ ਦੀ ਹਨੇਰੀ ਜਿਹੀ ਚੱਲ ਪਈ। ਕੁਲਦੀਪ ਮਾਣਕ ਹੋਣਾਂ ਨਾਲ ਦੁਗਾਣਾ ਜੋੜੀ ਬਣ ਗਈ ਅਮਰਜੋਤ ਚਮਕੀਲਾ ਹੋਣਾਂ ਦੀ। ਮਾਰਕੀਟ ਵਿੱਚ ਇਸ ਦੇ ਨਾਲ ਨਾਲ ਕੁਲਦੀਪ ਮਾਣਕ ਨਾਲ ਇਹਨਾਂ ਦੇ ਵਿਆਹ ਦੀਆਂ ਅਫਵਾਹਾਂ ਵੀ ਤੇਜ਼ ਹੋ ਗਈਆਂ, ਪਰ ਕੁਲਦੀਪ ਮਾਣਕ ਸਾਹਿਬ ਪਹਿਲਾਂ ਹੀ ਵਿਆਹੇ ਹੋਏ ਸੀ। ਕੁਲਦੀਪ ਮਾਣਕ ਹੋਣਾਂ ਦੇ ਘਰ ਕਲੇਸ਼ ਰਹਿਣ ਲੱਗ ਗਿਆ ਅਤੇ ਆਖਰ ਨੂੰ ਇਹ ਜੋੜੀ ਟੁੱਟ ਗਈ।
ਦੋਸਤੋ, ਕੁਲਦੀਪ ਮਾਣਕ ਹੋਣਾਂ ਨਾਲ ਅਮਰਜੋਤ ਚਮਕੀਲਾ ਹੋਣਾਂ ਨੇ ਲਗਭਗ ਚਾਰ ਸਾਲ ਇਕੱਠਿਆਂ ਕੰਮ ਕੀਤਾ। ਦੋਸਤੋ, ਇੰਨਾ ਕੁਝ ਹੋ ਜਾਣ ਤੋਂ ਬਾਅਦ ਅਮਰਜੋਤ ਚਮਕੀਲਾ ਹੋਣਾਂ ਨੇ ਘਰ ਵਾਪਸੀ ਕਰ ਲਈ ਫਰੀਦਕੋਟ ਅਤੇ ਉਹ ਵਾਪਸ ਫਰੀਦਕੋਟ ਚਲੇ ਗਏ। ਦੋਸਤੋ, ਇਸ ਸਭ ਦੇ ਚਲਦਿਆਂ ਉਧਰ ਅਮਰ ਸਿੰਘ ਚਮਕੀਲਾ ਅਤੇ ਸੁਰਿੰਦਰ ਸੋਨੀਆ ਦੀ ਜੋੜੀ ਪੂਰੀ ਚਰਚਾ ਵਿੱਚ ਸੀ ਅਤੇ ਬਹੁਤ ਅਖਾੜੇ ਲੱਗ ਰਹੇ ਸੀ, ਪਰ ਅਫਸੋਸ ਅਮਰ ਸਿੰਘ ਚਮਕੀਲਾ ਨੂੰ ਉਸ ਦੀ ਮਿਹਨਤ ਮੁਤਾਬਕ ਪੈਸੇ ਨਹੀਂ ਮਿਲਦੇ ਸੀ, ਕਿਉਂਕਿ ਅਖਾੜਿਆਂ ਦੇ ਕਰਤਾ ਧਰਤਾ ਖੁਦ ਸੁਰਿੰਦਰ ਸੋਨੀਆ ਅਤੇ ਉਸ ਦਾ ਘਰ ਵਾਲਾ ਸਨ, ਕਿਉਂਕਿ ਸੁਰਿੰਦਰ ਸੋਨੀਆ ਵਿਆਹੇ ਹੋਏ ਸੀ। ਫਿਰ ਇਹ ਜੋੜੀ ਹਮੇਸ਼ਾ ਲਈ ਵੱਖ ਹੋ ਗਈ। ਸੋ ਦੋਸਤੋ, ਇਹ ਸੀ ਉਸ ਮਹਾਨ ਗਾਇਕਾ ਦੀ ਜ਼ਿੰਦਗੀ ਦੇ ਸਫ਼ਰ ਦਾ ਪਹਿਲਾ ਭਾਗ। ਸੋ ਮਿਲਦੇ ਹਾਂ ਜਲਦੀ ਹੀ ਭਾਗ ਦੂਜਾ ਲੈ ਕੇ, ਤੇ ਸੱਜਣੋ ਦੱਸਿਓ ਜਰੂਰ ਕਿਵੇਂ ਲੱਗਾ ਸਫ਼ਰਨਾਮਾ। ਤੁਹਾਡੇ ਪਿਆਰੇ ਅਤੇ ਸਤਿਕਾਰੇ ਕਮੈਂਟਾਂ ਅਤੇ ਲਾਈਕਾਂ ਦਾ ਹਮੇਸ਼ਾ ਇੰਤਜ਼ਾਰ ਰਹੂ। ਸੋ ਬਾਈ ਜੀ ਦੱਸਿਓ ਜਰੂਰ, ਤੁਹਾਡਾ ਮੁਹੱਬਤ, ਤੁਹਾਡੀ ਪਿਆਰ ਇਸੇ ਤਰ੍ਹਾਂ ਬਣਾ ਕੇ ਰੱਖਿਓ ਤੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ, ਕਿਉਂਕਿ ਸਾਡਾ ਹੌਸਲਾ ਅਫਜ਼ਾਈ ਵੱਧਦੀ ਰਹੇ ਤੇ ਅਸੀਂ ਵੱਖ-ਵੱਖ ਕਲਾਕਾਰਾਂ, ਗੀਤਕਾਰਾਂ, ਸੰਗੀਤਕਾਰਾਂ ਦਾ ਇਤਿਹਾਸ ਤੁਹਾਡੇ ਨਾਲ ਸਾਂਝਾ ਕਰਦੇ ਰਹੀਏ। ਸੋ ਇਸ ਦੇ ਨਾਲ ਹੀ ਸਤਿ ਸ਼੍ਰੀ ਅਕਾਲ ਤੇ ਸਲਾਮ ਦੋਸਤੋ, ਜਿਉਂਦੇ ਵਸਦੇ ਰਹੋ, ਜਵਾਨੀਆਂ ਮਾਣੋ।